ਪੰਜਾਬ ਸਰਕਾਰ ਮੁਲਾਜ਼ਮ ਟਕਰਾਅ, ਮੀਟਿੰਗ ਮੁਲਤਵੀ, ਮੰਗਾਂ ਤੇ ਗੁੱਸਾ ਵਧਦਾ ਆਇਆ ਨਜ਼ਰ। 15 ਸਤੰਬਰ ਦੀ ਮੀਟਿੰਗ 8 ਅਕਤੂਬਰ ਤੱਕ ਟਲੀ, ਡੀਏ ਵਾਧੇ ਸਮੇਤ ਕਈ ਮਸਲੇ ਅਜੇ ਵੀ ਲਟਕੇ। ਪੰਜਾਬ ਸਰਕਾਰ ਅਤੇ ਮੁਲਾਜ਼ਮਾਂ ਵਿਚਕਾਰ ਚੱਲ ਰਹੇ ਵਾਦ-ਵਿਵਾਦ ਦੇ ਮੱਦੇਨਜ਼ਰ 15 ਸਤੰਬਰ ਲਈ ਨਿਰਧਾਰਤ ਬੈਠਕ ਹੁਣ 8 ਅਕਤੂਬਰ ਨੂੰ ਹੋਵੇਗੀ। ਮੀਟਿੰਗ ਦੇ ਮੁਲਤਵੀ ਹੋਣ ਨਾਲ ਮੁਲਾਜ਼ਮਾਂ ਵਿੱਚ ਨਿਰਾਸ਼ਾ ਅਤੇ ਰੋਸ ਵੱਧ ਰਿਹਾ ਹੈ, ਕਿਉਂਕਿ ਉਹਨਾਂ ਦੀਆਂ ਬਹੁਤੀਆਂ ਮੰਗਾਂ ਹਾਲੇ ਵੀ ਅਟਕੀਆਂ ਪਈਆਂ ਹਨ। ਫਿਲਹਾਲ ਕੇਂਦਰ ਸਰਕਾਰ ਆਪਣੇ ਕਰਮਚਾਰੀਆਂ ਨੂੰ 55% ਡੀਏ ਦੇ ਰਹੀ ਹੈ, ਜਦਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਕੇਵਲ 42% ਡੀਏ ਮਿਲ ਰਿਹਾ ਹੈ। ਇਸ 13% ਦੇ ਫਰਕ ਨੂੰ ਤੁਰੰਤ ਪੂਰਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਕੇਂਦਰ ਵੱਲੋਂ ਹੋਰ ਵਾਧੇ ਦੀ ਸੰਭਾਵਨਾ ਹੈ, ਜਿਸ ਨਾਲ ਇਹ ਫਰਕ ਹੋਰ ਵੱਡਾ ਹੋ ਜਾਵੇਗਾ। ਦੂਜੇ ਪਾਸੇ ਫੈਕਟਰ 2.9 ਸੰਬੰਧੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਹਾਲੇ ਤੱਕ ਲਾਗੂ ਨਹੀਂ ਕੀਤਾ ਗਿਆ। ਰਿਟਾਇਰ ਹੋਏ ਮੁਲਾਜ਼ਮਾਂ ਦੀ ਪੈਨਸ਼ਨ ਸੋਧਣ ਦਾ ਮਸਲਾ ਲਟਕਣ ਕਾਰਨ ਰਿਟਾਇਰਡ ਵਰਗ 'ਚ ਵੀ ਨਾਰਾਜ਼ਗੀ ਹੈ। ਇਸੇ ਤਰ੍ਹਾਂ 20-20 ਸਾਲ ਤੋਂ ਘੱਟ ਤਨਖਾਹ ਤੇ ਸੇਵਾ ਕਰ ਰਹੇ ਕੱਚੇ ਮੁਲਾਜ਼ਮਾਂ ਦੀ ਨਿਯਮਤ ਭਰਤੀ, ਏਸੀਪੀ ਸਕੀਮ ਦੀ ਬਹਾਲੀ, 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਲਈ 6ਵੇਂ pay commission ਦੀ ਲਾਗੂਆਤ ਅਤੇ 37 ਪ੍ਰਕਾਰ ਦੇ ਭੱਤਿਆਂ ਦੀ ਮੁੜ ਸ਼ੁਰੂਆਤ ਵਰਗੀਆਂ ਮੰਗਾਂ ਵੀ ਹਾਲੇ ਅਧੂਰੀਆਂ ਹਨ। ਆਸ਼ਾ ਵਰਕਰਾਂ, ਮਿਡ ਡੇ ਮੀਲ ਵਰਕਰਾਂ ਦੇ ਮਾਨ ਭੱਤੇ ਵਿੱਚ ਵਾਧਾ ਕਰਨ ਦਾ ਮੁੱਦਾ ਵੀ ਜ਼ੋਰਾਂ ਤੇ ਹੈ। ਮੁਲਾਜ਼ਮ ਸੰਗਠਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਜਲਦ ਕਾਰਵਾਈ ਨਾ ਕਰੇਗੀ ਤਾਂ ਰੋਸ ਹੋਰ ਵੱਧਦਾ ਜਾਏਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.